ਇਹ ਵੀਡੀਓ ਵਾਇਰਲ ਹੋਈ ਹੈ, ਇਸ ਨੂੰ ਕਿਵੇਂ ਵੇਖਦੇ ਹੋ? ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈ? ਕੀ ਲੱਗਦਾ ਹੈ ਤੁਹਾਨੂੰ ਕਿ
ਟੋਟਲੀ ਫੇਕ ਹੈ।
ਜੀ।
ਬਸ ਹੋਰ ਪੁੱਛੋ।
ਉਹ ਕਿਉਂ ਇਹ ਵੀਡੀਓ ਹੈ ਜਿਹੜੀ ਕਿ ਉਹ ਵਾਇਰਲ ਕਰਨਗੇ?
ਉਹ ਚੰਗਾ ਨਹੀਂ ਸਮਝਦੇ, ਵਿੱਚ ਵਿੱਚ ਸਿੱਖ ਧਰਮ ਦੇ ਬੰਦੇ ਵਿੱਚ ਹੈਗੇ ਨੇ, ਉਹ ਵੀ ਆ ਕੇ ਇਹ ਗੱਲਾਂ ਦੇ ਦਖਲਅੰਦਾਜ਼ੀ ਕਰਦੇ ਆ।
ਜੀ।
ਠੀਕ ਨਹੀਂ ਹੈ। ਕੁਝ ਕੁ ਬੰਦੇ ਨੇ ਜਿਹੜੇ ਅੱਗੇ ਹੋ ਕੇ ਅੱਗੇ ਹੋ ਕੇ ਧਰਮ ਨੂੰ ਇਸ ਦੇ ਨੂੰ ਬਦਨਾਮ ਕਰਦੇ ਆ।
ਜੀ। ਬਾਲ ਘਰ ਦੇ ਵਿੱਚ ਵੀ ਜਿਹੜੇ ਬੱਚੇ ਨੇ ਉਹਨਾਂ ਦੀ ਵੀ ਜਿਹੜੀ ਫਿਜ਼ੀਕਲੀ ਜਾਂਚ ਆ ਉਹ ਹੋਣੀ ਚਾਹੀਦੀ ਆ।
ਤੇ ਜਦੋਂ ਜਾਂਚ ਹੋਊਗੀ, ਸਾਰਾ ਕੁਝ ਸਾਹਮਣੇ ਆ ਜਾਣਾ, ਬਾਲ ਘਰ ਦਾ ਵੀ ਆ ਜਾਣਾ, ਜੋ ਇੱਥੇ ਦਾ ਸੰਸਥਾ ਦਾ ਜੋ ਹੈਗਾ ਉਹ ਵੀ ਸਾਰਾ ਸਾਹਮਣੇ ਆ ਜਾਣਾ।
ਡੇਰਾ ਮੁਖੀ ਇਸ ਵਕਤ ਹੈ ਕਿੱਥੇ? ਉਹ ਕਦੋਂ ਤੋਂ ਇੱਥੋਂ ਗਏ ਹੋਏ ਨੇ?
ਜੀ ਮੈਨੂੰ ਪਤਾ
ਸੰਗਤ ਆਉਂਦੀ ਆ, ਲੰਗਰ ਪ੍ਰਸ਼ਾਦਾ ਚੌਵੀ ਘੰਟੇ ਚੱਲਦਾ, ਜੋ ਸੇਵਾਵਾਂ ਨੇ ਕੁਟੀਆ ਸਾਹਿਬ ਦੀਆਂ ਹੋ ਰਹੀਆਂ ਨੇ ਤੇ ਵਧੀਆ ਤੁਹਾਡੇ ਸਾਹਮਣੇ ਆ, ਸਾਰੀ ਸੰਗਤ ਆਈ ਹੋਈ ਆ। ਸ਼ਾਮ ਨੂੰ ਸੰਧਿਆ ਆਰਤੀ ਹੁੰਦੀ ਆ, ਸਾਰੀ ਸੰਗਤ ਆਉਂਦੀ ਆ ਜੀ। ਅਸੀਂ ਆਪ ਚਾਹੁੰਦੇ ਆ ਵੀ ਸਤਿਗੁਰ ਕਿਰਪਾ ਕਰਨ ਵੀ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਲਦੀ ਤੋਂ ਜਲਦੀ ਹੋਵੇ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਜਗਰਾਉਂ ਦੇ ਪਿੰਡ ਤਲਵੰਡੀ ਖੁਰਦ ਦੀ ਇੱਕ ਵੀਡੀਓ ਹੈ ਜਿਹੜੀ ਕਿ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਉਸਦੇ ਚਰਚੇ ਕਾਫੀ ਜ਼ਿਆਦਾ ਹੋ ਰਹੇ ਨੇ ਤੇ ਉਸ ਦੇ ਚੱਲਦਿਆਂ ਇਲਜ਼ਾਮ ਨੇ ਜਿਹੜੇ ਕਿ ਉਹ ਇੱਕ ਕਹਿ ਸਕਦੇ ਹਾਂ ਕਿ ਤਲਵੰਡੀ ਖੁਰਦ ਦੇ ਵਿੱਚ ਇੱਕ ਡੇਰਾ ਹੈ ਜਿਸ ਦੇ ਬਾਬੇ ਦੇ ਉੱਤੇ ਇਲਜ਼ਾਮ ਨੇ ਜਿਹੜੇ ਕਿ ਉਹ ਲੱਗ ਰਹੇ ਨੇ, ਜਿਸ ਜਿਸ ਦੇ ਚੱਲਦਿਆਂ ਅੱਜ ਆਸੇ-ਪਾਸੇ ਦੇ ਪਿੰਡ ਵਾਲਿਆਂ ਦੇ ਵੱਲੋਂ ਜਾ ਕੇ ਡੀਸੀ ਸਾਹਿਬ ਨੂੰ ਦਰਖਾਸਤ ਵੀ ਦਿੱਤੀ ਜਾਂਦੀ ਹੈ। ਉਸ ਦੇ ਵਿੱਚ ਕਾਫੀ ਕੁਝ ਆ ਜਿਹੜਾ ਕਿ ਉਹ ਦਿਖਾਇਆ ਜਾਂਦਾ, ਜਿਸ ਤੋਂ ਬਾਅਦ ਦੇ ਵਿੱਚ ਲੋਕਾਂ ਦਾ ਕਹਿਣਾ ਕਿ ਸਾਡੀ ਸ਼ਰਧਾ ਭਾਵਨਾ ਨੂੰ ਠੇਸ ਆ ਜਿਹੜੀ ਕਿ ਪਹੁੰਚਦੀ ਹੈ ਜਦੋਂ ਇਸ ਤਰ੍ਹਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਕਿ ਬਾਹਰ ਆਉਂਦੀਆਂ ਨੇ। ਤੇ ਉਸ ਡੇਰੇ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ ਜਿੱਥੇ ਕਿ ਸੰਗਤ ਹੈ ਜਿਹੜੀ ਕਿ ਉਹ ਵੀ ਮੌਜੂਦ ਹੈ ਤੇ ਜੋ ਇਸ ਦੀ ਦੇਖ ਰੇਖ ਕਰਦੇ ਨੇ ਉਹ ਵੀ ਸਾਡੇ ਨਾਲ ਇੱਥੇ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸੱਚਾਈ ਹੈ ਇਸ ਵੀਡੀਓ ਦੀ, ਕਿਵੇਂ ਉਹ ਇਸ ਚੀਜ਼ ਨੂੰ ਵੇਖਦੇ ਨੇ, ਕਿਉਂਕਿ ਸਾਰਿਆਂ ਦੀ ਸ਼ਰਧਾ ਭਾਵਨਾ ਵਾ ਜਿਹੜੀ ਕਿ ਜੁੜੀ ਹੁੰਦੀ ਹੈ ਇਸ ਦੇ ਨਾਲ। ਕਿਹਾ ਜਾ ਰਿਹਾ ਕਿ ਸਤਾਰਾਂ ਸੌ ਸਤਾਰਾਂ ਈਸਵੀ ਤੋਂ ਜਿਹੜਾ ਇਹ ਡੇਰਾ ਹੈ ਉਹ ਚੱਲਦਾ ਪਿਆ ਹੈ। ਬਹੁਤ ਸਾਰੇ ਭਲਾਈ ਦੇ ਕੰਮ ਨੇ ਜਿਹੜੇ ਕਿ ਕਹਿੰਦੇ ਕਿ ਉਹ ਵੀ ਕੀਤੇ ਗਏ ਨੇ, ਬਾਲ ਘਰ ਬਣਾਇਆ ਗਿਆ, ਸਕੂਲ ਬਣਾਇਆ ਗਿਆ, ਕਾਫੀ ਕੰਮ ਨੇ ਜਿਹੜੇ ਕਿ ਕੀਤੇ ਗਏ ਨੇ। ਲੋਕ ਨੇ ਜਿਹੜੇ ਦੂਰੋਂ ਦੂਰੋਂ ਇਸ ਡੇਰੇ ਦੇ ਉੱਤੇ ਆਉਂਦੇ ਸੀ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਦਿਲ ਨੂੰ ਠੇਸ ਪਹੁੰਚਦੀ ਹੈ, ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਉਸ ਦੇ ਪਿੱਛੇ ਕਿੰਨੀ ਕੁ ਸੱਚਾਈ ਹੈ, ਗੱਲਬਾਤ ਕਰਾਂਗੇ ਜੋ ਇਸ ਵਕਤ ਦੇਖ ਰੇਖ ਕਰ ਰਹੇ ਨੇ ਇਸ ਡੇਰੇ ਦੀ। ਸਰ, ਕਿਵੇਂ ਵੇਖਦੇ ਹੋ ਜੋ ਵੀਡੀਓ ਹੈ ਜਿਹੜੀ ਕਿ ਵਾਇਰਲ ਹੁੰਦੀ ਹੈ ਤੇ ਕੀ ਸੱਚਾਈ ਹੈ ਇਸ ਦੀ?
ਇਹਦੀ ਸੱਚਾਈ ਤਾਂ ਇਹ ਹੈ ਜੀ, ਹੁਣ ਜਾਂਚ ਦਾ ਜਾਂਚ ਦਾ ਵਿਸ਼ਾ, ਜਾਂਚ ਚੱਲ ਰਹੀ ਆ।
ਜੀ,
ਜਦੋਂ ਵੀ ਇਸ ਵੀਡੀਓ ਦੀ ਜਾਂਚ ਫਾਈਨਲ ਹੋ ਗਈ, ਉਹ ਸੰਗਤਾਂ ਦੇ ਸਨਮੁਖ ਹੋ ਜਾਊਗੀ।
ਜੀ। ਤੇ ਕੀ ਲੱਗਦਾ ਕਿ ਇਹ ਵੀਡੀਓ ਕਿਉਂ ਵਾਇਰਲ ਹੁੰਦੇ ਹੋਈ ਹੈ? ਲੱਗਦਾ ਕਿ ਜਿਵੇਂ ਕਿਹਾ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਹਨਾ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਗਈ ਆ ਜਾਂ ਕੁਛ ਆ, ਕੀ ਸੱਚਾਈ ਕੀ ਆ, ਤੁਹਾਨੂੰ ਕੀ ਲੱਗਦਾ, ਤੁਸੀਂ ਕੀ ਦੇਖਦੇ ਹੋ?
ਸੱਚਾਈ ਤਾਂ ਇਹ ਸਾਹਮਣੇ ਆ ਜਾਣੀ ਹੈ ਸੱਚਾਈ ਜੀ। ਇਹਦੇ ਬਾਰੇ ਮੈਂ ਹੁਣ ਜ਼ਿਆਦਾ ਕੁਝ ਨਹੀਂ ਕਹਿ ਸਕਦਾ, ਜਾਂਚ ਦਾ ਵਿਸ਼ਾ, ਜਾਂਚ ਚੱਲ ਰਹੀ ਆ, ਜਦੋਂ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਬਸ।
ਜੀ, ਇਸ ਡੇਰੇ ਦੇ ਬਾਰੇ ਕੀ ਕਹਿਣਾ ਚਾਹੋਗੇ? ਇਸ ਅ, ਡੇਰਾ ਕਦੋਂ ਤੋਂ ਚੱਲ ਰਿਹਾ ਹੈ, ਕੀ ਕੁਝ ਇੱਥੇ ਚੱਲਦਾ ਸੀਗਾ ਹਨਾ, ਅ, ਕੀ ਕੁਝ ਬਣਾਇਆ ਗਿਆ ਵਾ ਇੱਥੇ, ਲੋਕਾਂ ਦੀ ਭਲਾਈ ਦੇ ਲਈ ਕੀ ਕੀਤਾ ਗਿਆ ਇਹਦੇ ਵਿੱਚ, ਕੋ ਕਿੱਥੋਂ ਕਿੱਥੋਂ ਲੋਕ ਆਉਂਦੇ ਸੀ?
ਤੇ ਵੈਸੇ ਤਾਂ ਇਹ ਜਿਹੜੀ ਸੰਸਥਾ ਵਾ ਇਹ ਮ- ਕਬੀਰ ਪੰਥੀ ਗਰੀਬਦਾਸੀ ਸੰਪਰਦਾ ਵਾ, ਤੇ ਬਾਕੀ ਜੋ ਸ- ਸੰਸ ਮਾਹਰ ਜੀ ਵੱਲੋਂ ਸੇਵਾਵਾਂ ਚੱਲਦੀਆਂ ਨੇ, ਬਾਲ ਘਰ ਹੈ, ਮੰਦਬੁੱਧੀ ਬੀਬੀਆਂ ਦਾ ਮ, ਜੋ ਸੰਸਥਾ ਚੱਲ ਰਹੀ ਹੈ, ਦਾਇਰਾ ਚੱਲ ਰਿਹਾ ਹੈ। ਬਾਕੀ ਲ- ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੀ ਗੁਰਦੁਆਰਿਆਂ ਦੀ ਸੇਵਾਵਾਂ ਵੀ ਮਾਹਰ ਜੀ ਵੱਲੋਂ ਕੀਤੀਆਂ ਗਈਆਂ ਨੇ ਤੇ ਵਿਆਹ ਸ਼ਾਦੀਆਂ ਲੜਕੀਆਂ ਦੀ, ਗਰੀਬ ਗ- ਲੜਕੀਆਂ ਦੇ ਵੀ ਕੀਤੇ ਗਏ ਨੇ।
ਜੀ। ਜੀ।
ਹੋਰ ਵੀ ਜਿਹੜੀਆਂ ਸੇਵਾਵਾਂ ਨੇ ਮਦਦ ਲਈ ਹਰ ਵਾਰ ਤਿਆਰ ਬਰ ਤਿਆਰ ਮਾਹਰ ਜੀ ਜੋ ਵੀ ਆਉਂਦਾ ਵਾ ਮਦਦ ਲਈ ਉਹਦੀ ਮਦਦ ਕਰਦੇ ਆ।
ਜੀ।
ਡਿਸਪੈਂਸਰੀ ਆ ਤੇ ਉਹਦੇ ਵਿੱਚ ਗਰੀਬ ਦੀ ਮ, ਦਵਾਈਆਂ ਲਈ ਤੇ ਐਲੋਪੈਥੀ ਤੇ ਉਦੋਂ ਅੰਗਰੇਜ਼ੀ ਦਾ ਤੇ ਉਦੋਂ ਬਾਅਦ ਆਯੁਰਵੈਦਿਕ ਦਾ, ਇਹ ਸਾਰੀਆਂ ਦਵਾਈਆਂ ਫ੍ਰੀ ਮਾਹਰ ਜੀ ਵੱਲੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੈਂਪ ਵੀ ਨਸ਼ਾ ਛਡਾਊ
ਜੀ ਜੀ
ਖੂਨ ਖੂਨਦਾਨ ਕੈਂਪ ਇਹ ਵੀ ਲੱਗਦੇ ਆ ਸਮੇਂ-ਸਮੇਂ ਤੇ।
ਜੀ
ਬਾਕੀ ਇਹਨਾਂ ਕੀ ਮੈਂ ਤਾਂ ਕਹਿਣਾ ਵੀ ਸੇਵਾਵਾਂ ਚੱਲ ਰਹੀਆਂ ਨੇ, ਲੰਗਰ ਹੈ, ਲੰਗਰ ਚੱਲ ਰਿਹਾ, ਸਾਰਾ ਸੇਵਾਵਾਂ ਚੱਲ ਰਹੀਆਂ ਨੇ।
ਜੀ, ਡੇਰਾ ਮੁਖੀ shankranand ਜੀ ਤੇ ਜੋ ਅ, ਕਹਿ ਸਕਦੇ ਆ ਡੇਰਾ ਮੁਖੀ shankranand ਨੇ, ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਲਗਾਤਾਰ ਉਹਨਾਂ ਦੇ ਉੱਤੇ ਹਨਾ ਅ, ਅ, ਇਸ ਵੀਡੀਓ ਨੂੰ ਲੈ ਕੇ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਕਿ ਉਹਨਾਂ ਦੀ ਜਾਂਚ ਕੀਤੀ ਜਾਵੇ ਹਨਾ, ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਜੋ ਉਹਨਾਂ ਦੇ ਸਾਥੀ ਨੇ ਡੇਰੇ ਦੇ ਵਿੱਚ ਉਹਨਾਂ ਦੀ ਜਾਂਚ ਕੀਤੀ ਜਾਵੇ, ਇਸ ਨੂੰ ਕਿਵੇਂ ਵੇਖਦੇ ਹੋ?
ਚਲੋ ਉਹ ਤਾਂ ਬਾਅਦ ਦਾ ਵਿਸ਼ਾ ਜੀ, ਪਹਿਲਾਂ ਜਾਂਚ ਜਿਹੜੀ ਚੱਲ ਰਹੀ ਹੈ, ਬਾਅਦ ਬਾਅਦ ਇਹਦਾ ਜਾਂਚ ਹੋਣੀ ਚਾਹੀਦੀ ਆ, ਜਾਂਚ ਚੱਲ ਰਹੀ ਆ, ਬਸ ਇੰਨਾ ਕੀ ਮੈਂ ਤਾਂ ਕਹਿਣਾ।
ਕਹਿੰਦੇ ਜੋ ਬਾਲ ਘਰ ਚੱਲ ਰਿਹਾ ਵਾ, ਬਾਲ ਘਰ ਦੇ ਵਿੱਚ ਵੀ ਜਿਹੜੇ ਬੱਚੇ ਨੇ ਉਹਨਾਂ ਦੀ ਵੀ ਜਿਹੜੀ ਫਿਜ਼ੀਕਲੀ ਜਾਂਚ ਆ ਉਹ ਹੋਣੀ ਚਾਹੀਦੀ ਆ।
ਜਿੰਨੀਆਂ ਜਿੰਨਾ ਵੀ ਇਹ ਬਾਦ ਵਿਵਾਦ ਚੱਲਦਾ ਉਹੀ ਜਾਂਚ ਦਾ ਵਿਸ਼ਾ ਜਾਣਾ, ਤੇ ਜਦੋਂ ਜਾਂਚ ਹੋਊਗੀ ਸਾਰਾ ਕੁਝ ਸਾਹਮਣੇ ਆ ਜਾਣਾ, ਬਾਲ ਘਰ ਦਾ ਵੀ ਆ ਜਾਣਾ, ਜੋ ਇੱਥੇ ਦਾ ਸੰਸਥਾ ਦਾ ਜੋ ਹੈਗਾ ਉਹ ਵੀ ਸਾਰਾ ਸਾਹਮਣੇ ਆ ਜਾਣਾ।
ਸੰਸਥਾ ਵੀ ਚਾਹੁੰਦੀ ਹੈ ਕਿ ਇਸ ਦੀ ਅ, ਜਾਂਚ ਹੋਣੀ ਚਾਹੀਦੀ ਹੈ ਨਿਰਪੱਖ।
ਬਿਲਕੁਲ ਸੰਸਥਾ ਚਾ- ਚਾਹੁੰਦੀ ਆ, ਉਹ ਹੋਈ ਜਾਣੀ ਹੈ ਵੈਸੇ, ਬਸ ਹੁਣ ਮੈਂ ਬਾਹਲਾ ਨਹੀਂ ਕਹਿੰਦਾ, ਇਹ ਜਾਂਚ ਦਾ ਵਿਸ਼ਾ।
ਡੇਰਾ ਮੁਖੀ ਇਸ ਵਕਤ ਹੈ ਕਿੱਥੇ?
ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਜੀ।
ਜੀ।
ਨਹੀਂ, ਮੈਨੂੰ
ਉਹ ਕਦੋਂ ਤੋਂ ਇੱਥੋਂ ਗਏ ਹੋਏ ਨੇ?
ਨਹੀਂ, ਉਹਦੇ ਬਾਰੇ ਮੈਂ ਬਾਹਰ ਜਿਵੇਂ ਕਿਤੇ ਚਲਿਆ ਜਾਂਦਾ ਜਾਂ ਇੱਥੇ ਮੈਂ ਸੇਵਾ ਨਿਭਾ ਰਿਹਾ ਹਾਂ ਜਾਂ ਬਾਹਰ ਚਲਿਆ ਜਾਂਦਾ ਪ੍ਰੋਗਰਾਮ ਤੇ, ਉਹਦੇ ਬਾਰੇ ਮੈਨੂੰ ਪਤਾ ਨਹੀਂ।
ਜੀ, ਤੁਹਾਨੂੰ ਨਹੀਂ ਪਤਾ ਉਹ ਕਦੋਂ ਗਏ ਕਿੱਥੇ?
ਬਿਲਕੁਲ ਨਹੀਂ ਪਤਾ ਜੀ।
ਸੋ ਇੱਥੇ ਅ, ਕੁਝ ਅ, ਜਿਹੜੇ ਕਿ ਇੱਥੇ ਡੇਰੇ ਤੇ ਰੋਜ਼ਾਨਾ ਆਉਂਦੇ ਰਹਿੰਦੇ ਨੇ ਹਨਾ, ਅ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਕਿਵੇਂ ਵੇਖਦੇ ਹੋ ਜੋ ਇਹ ਪੂਰਾ ਪੂਰੀ ਘਟਨਾ ਵਾ ਜਿਹੜੀ ਕਿ ਵਾਪਰੀ ਹੈ, ਇੱਕ ਵੀਡੀਓ ਵਾਇਰਲ ਹੁੰਦੀ ਹੈ, ਦੇਸ਼ ਵਿਦੇਸ਼ ਦੇ ਤੱਕ ਇਹ ਵੀਡੀਓ ਹੈ ਜਿਹੜੀ ਕਿ ਉਹ ਚੱਲ ਰਹੀ ਹੈ?
ਇੱਥੇ ਜੀ ਲੱਖਾਂ ਲੋਕਾਂ ਦੀ ਆਸਥਾ ਜੁੜੀ ਹੋਈ ਆ। ਇਹ ਅੱਜ ਦਾ ਸਥਾਨ ਨਹੀਂ, ਬਹੁਤ ਪੁਰਾਣਾ ਸਥਾਨ ਆ ਸਤਿਗੁਰ ਭੂਰੀ ਵਾਲਿਆਂ ਦਾ, ਗਰੀਬਦਾਸੀ ਭੇਖ ਦੀ ਗੱਦੀ ਆ।
ਜੀ।
ਤੇ ਇਹ ਸਥਾਨ ਤੇ ਸਾਡੀਆਂ ਵੀ ਸਾਰੀਆਂ ਸੰਗਤ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ, ਤੇ ਮਹਾਰਾਜ ਜੀਆਂ ਵੱਲੋਂ ਜੋ ਪਰਉਪਕਾਰ ਕਾਰਜ ਕੀਤੇ ਜਾਂਦੇ ਨੇ ਸਾਰੀ ਸੰਗਤ ਨੂੰ ਵੀ ਪਤਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵੀ ਪਤਾ।
ਜੀ।
ਤੇ ਸਾਡਾ ਇਸ ਸਥਾਨ ਨਾਲ ਪੂਰੀ ਆਸਥਾ ਵਾ। ਅਸੀਂ ਆਪ ਚਾਹੁੰਦੇ ਆ ਵੀ ਸੱਚ ਸਾਹਮਣੇ ਆਵੇ ਤੇ ਸੰਗਤ ਦੇ ਮੂਹਰੇ ਰੱਖਿਆ ਜਾਵੇ, ਤਾਂ ਜੋ ਇਹ ਜੋ ਵਾਦ ਵਿਵਾਦ ਆ ਜਲਦੀ ਤੋਂ ਜਲਦੀ ਖਤਮ ਹੋਵੇ।
ਜਦੋਂ ਵੀਡੀਓ ਵਾਇਰਲ ਹੁੰਦੀ ਆ, ਉਦੋਂ ਮਨ ਦੇ ਵਿੱਚ ਪਹਿਲਾ ਪਹਿਲੀ ਸ਼ੰਕਾ ਕਹਿ ਸਕਦੇ ਆ ਕਿ ਪਹਿਲੀ ਗੱਲ ਕੀ ਆਉਂਦੀ ਆ?
ਦੇਖੋ ਜੀ, ਕੋਈ ਗੱਲ ਨਹੀਂ ਆਉਂਦੀ, ਸਾਨੂੰ ਆਪਣੇ ਸਤਿਗੁਰਾਂ ਤੇ ਭਰੋਸਾ ਵਾ, ਅਸੀਂ ਨਾਲ ਆ, ਸਾਰੀ ਸੰਗਤ ਨਾਲ ਆ, ਇਸ ਸਥਾਨ ਨਾਲ ਸਾਡੀ ਸ਼ਰਧਾ ਜੁੜੀ ਹੋਈ ਆ ਤੇ ਜੋ ਸੱਚ ਹੋਊਗਾ ਉਹ ਸਮੇਂ ਦੇ ਹਿਸਾਬ ਨਾਲ ਸਾਰਿਆਂ ਦੇ ਸਾਹਮਣੇ ਆ ਜਾਣਾ।
ਕਿੰਨੀ ਕੁ ਸੰਗਤ ਇੱਥੇ ਰੋਜ਼ਾਨਾ ਆਉਂਦੀ ਹੈ? ਤੇ ਕਿ ਪਹਿਲੇ ਇਹ ਵੀ ਕਿਹਾ ਗਿਆ ਸੀਗਾ ਕਿ ਉਹਨੂੰ ਤਾਲੇ ਲੱਗ ਗਏ ਨੇ, ਕਿ ਜਿਹੜੇ ਡੇਰਾ ਮੁਖੀ ਨੇ ਉਹ ਜਾ ਚੁੱਕੇ ਨੇ, ਉਹ ਮਾਮਲਾ ਦਰਜ ਜ਼ਰੂਰ ਹੋ ਚੁੱਕਿਆ ਲੇਕਿਨ ਉਹ ਭੱਜ ਗਏ ਨੇ।
ਦੇਖੋ, ਵਾਦ ਵਿਵਾਦ ਤਾਂ ਜਿੰਨਾ ਵੀ ਆਪਾਂ ਵਧਾਈ ਜਾਵਾਂਗੇ ਉਨਾ ਵਧੀ ਜਾਣਾ ਵਾ। ਸੰਗਤ ਕੋਈ ਸੱਚ ਵੀ ਨਹੀਂ ਹੁੰਦਾ, ਕੋਈ ਝੂਠ ਵੀ ਨਹੀਂ ਹੁੰਦਾ, ਠੀਕ ਆ ਜੀ।
ਜੀ
ਸੰਗਤ ਆਉਂਦੀ ਆ, ਲੰਗਰ ਪ੍ਰਸ਼ਾਦਾ ਚੌਵੀ ਘੰਟੇ ਚੱਲਦਾ, ਜੋ ਸੇਵਾਵਾਂ ਨੇ ਕੁਟੀਆ ਸਾਹਿਬ ਦੀਆਂ ਹੋ ਰਹੀਆਂ ਨੇ ਤੇ ਵਧੀਆ ਤੁਹਾਡੇ ਸਾਹਮਣੇ ਆ, ਸਾਰੀ ਸੰਗਤ ਆਈ ਹੋਈ ਆ। ਸ਼ਾਮ ਨੂੰ ਸੰਧਿਆ ਆਰਤੀ ਹੁੰਦੀ ਆ, ਸਾਰੀ ਸੰਗਤ ਆਉਂਦੀ ਆ ਜੀ। ਇੱਥੇ ਕਿਸੇ ਨੂੰ ਕੋਈ ਉਹ ਨਹੀਂ ਹੈਗਾ, ਸਾਰਿਆਂ ਦਾ ਇਸ ਸਥਾਨ ਨਾਲ ਦ੍ਰਿੜ ਨਿਸ਼ਚਾ ਵਾ, ਵਿਸ਼ਵਾਸ ਆ। ਅਸੀਂ ਆਪ ਚਾਹੁੰਦੇ ਆ ਵੀ ਸਤਿਗੁਰ ਕਿਰਪਾ ਕਰਨ ਵੀ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਲਦੀ ਤੋਂ ਜਲਦੀ ਹੋਵੇ ਜੀ।
ਜੀ ਸਰ, ਤੁਸੀਂ ਕਿਵੇਂ ਵੇਖਦੇ ਹੋ ਇਸ ਘਟਨਾ ਨੂੰ?
ਦੱਸੋ ਕਿੱਦਾਂ ਕਹਿੰਦੇ ਹੋ ਜੀ?
ਜੀ, ਜੋ ਇਹ ਵੀਡੀਓ ਵਾਇਰਲ ਹੋਈ ਹੈ ਇਸ ਨੂੰ ਕਿਵੇਂ ਵੇਖਦੇ ਹੋ, ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈ, ਕੀ ਲੱਗਦਾ ਹੈ ਤੁਹਾਨੂੰ? ਕਿਉਂਕਿ ਬਹੁਤ ਜ਼ਿਆਦਾ ਇਹ ਵੀਡੀਓ ਵਾਇਰਲ ਹੋ ਚੁੱਕੀ ਆ, ਉਂਗਲੀਆਂ ਨੇ ਜਿਹੜੀਆਂ ਕਿ ਉਹ ਚੱਕੀਆਂ ਜਾ ਰਹੀਆਂ ਨੇ ਡੇਰਾ ਮੁਖੀ shankranand ਤੇ।
ਟੋਟਲੀ ਫੇਕ ਹੈ।
ਜੀ।
ਬਸ ਹੋਰ ਪੁੱਛੋ।
ਜੀ,
ਟੋਟਲੀ ਫੇਕ ਹੈ ਇਹ, ਕੋਈ ਸੱਚਾਈ ਨਹੀਂ ਹੈ।
ਕਾਰਨ ਕੀ ਲੱਗਦਾ ਕਿ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਕਰਨ ਦਾ?
ਕਾਰਨ ਤੇ ਕੋਈ ਗਲਤ ਆਨਸਰ ਵਿੱਚ ਬੜੇ ਹੋਏ ਨੇ।
ਜੀ,
ਹਾਂਜੀ ਹਾਂ,
ਗਲਤ ਅਨਸਰ ਵੜੇ ਨੇ, ਉਹਨਾਂ ਦਾ ਕੀ, ਉਹ ਕੀ, ਉਹ ਕਿਉਂ ਇਹ ਵੀਡੀਓ ਹੈ ਜਿਹੜੀ ਕਿ ਉਹ ਵਾਇਰਲ ਕਰਨਗੇ?
ਉਹ ਚੰਗਾ ਨਹੀਂ ਸਮਝਦੇ। ਵਿੱਚ ਵਿੱਚ ਸਿੱਖ ਧਰਮ ਦੇ ਬੰਦੇ ਵਿੱਚ ਹੈਗੇ ਨੇ, ਉਹ ਵੀ ਆ ਕੇ ਇਹ ਗੱਲਾਂ ਦੇ ਦਖਲਅੰਦਾਜ਼ੀ ਕਰਦੇ ਆ।
ਜੀ
ਠੀਕ ਨਹੀਂ ਹੈ। ਕੁਝ ਕੁ ਬੰਦੇ ਨੇ ਜਿਹੜੇ ਅੱਗੇ ਹੋ ਕੇ ਅੱਗੇ ਹੋ ਕੇ ਧਰਮ ਨੂੰ ਇਸ ਦੇ ਨੂੰ ਬਦਨਾਮ ਕਰਦੇ ਆ।
ਜੀ ਜੀ।
ਸੰਤ ਜਿਹੜੇ ਗੁਰੂ ਜੀ ਨੇ ਇਸ ਤਰ੍ਹਾਂ ਨਹੀਂ ਹੈਗੇ। ਬਾਕੀ ਜਿਹੜਾ ਜਿਹੜੇ ਜਾਂਚ ਦਾ ਵਿਸ਼ਾ ਹੈ, ਦੁੱਧ ਦੁੱਧ ਪਾਣੀ ਦਾ ਸਾਰ ਪਾਣੀ ਸਾਰਾ ਤੁਹਾਡੇ ਅੱਗੇ ਆ ਜਾਣਾ ਹੈ। ਜ਼ਿਆਦਾ ਸਮੇਂ ਲਈ ਨਹੀਂ, ਕੁਝ ਸਮੇਂ ਦੇ ਵਿੱਚ ਵਿੱਚ ਹੀ ਅੱਗੇ ਆ ਜਾਣਾ।
ਜੋ ਸਿੱਖ ਧਰਮ ਦੇ ਲੋਕ ਤੁਸੀਂ ਕਹਿ ਰਹੇ ਹੋ ਕਿ ਉਹ ਇਹਦਾ ਵਿਰੋਧ ਕਰਦੇ ਪਏ ਨੇ, ਉਹਨਾਂ ਦਾ ਇਹ ਕਹਿਣਾ ਵਾ ਜੀ
ਹਾਂਜੀ ਹਾਂਜੀ, ਕੁਝ ਕੁਝ ਕੁ ਲੋਕ ਨੇ, ਕੁਝ ਕੁ ਲੋਕ ਨੇ ਜਿਹੜੇ ਨਹੀਂ ਚੰਗਾ ਸਮਝਦੇ ਜੀ।
ਜੀ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਗੁਰੂਆਂ ਨੇ ਵੀ ਸਾਨੂੰ ਮਨਾ ਕੀਤਾ ਸੀਗਾ ਵੀ ਡੇਰਿਆਂ ਤੇ ਨਹੀਂ ਜਾਣਾ, ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਸਿਰ ਝੁਕਾਉਣਾ ਹੈ।
ਇਹ ਹਰੇਕ ਦੀ ਆਪਣੀ ਆਸਥਾ, ਹਰੇਕ ਇਨਸਾਨ ਦੀ ਆਪਣੀ ਆਸਥਾ ਉਹਦੀ, ਕਿਸੇ ਨੂੰ ਤੁਸੀਂ ਰੋਕ ਨਹੀਂ ਸਕਦੇ ਕਿਸੇ ਨੂੰ।
ਜੀ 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 ਤੇ ਹੁਣ ਕੀ ਕਹਿੰਦੇ ਹੋ ਕਿ ਜਾਂਚ ਹੋਣੀ ਚਾਹੀਦੀ ਹੈ?
ਜਾਂਚ ਹੋਵੇ, ਪ੍ਰਤੱਖ ਹੋਣੀ ਚਾਹੀਦੀ ਹੈ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਜੀ, ਬਸ।
ਜੀ, ਤੇ ਹੁਣ ਤੁਸੀਂ ਇਹਦੇ ਨਾਲ ਜੁੜੇ ਹੋਏ ਹੋ, ਨਾਲ ਖੜੇ ਹੋ ਉਹਨਾਂ ਦੇ?
ਬਰਾਬਰ ਤਾਂ ਨਾਲ ਖੜੇ ਹਾਂ ਜੀ।
ਜੀ। ਸੋ ਤੁਸੀਂ ਸੁਣਿਆ ਕਿ ਇੱਥੋਂ ਦੇ ਜਿਹੜੇ ਸੇਵਾਦਾਰ ਨੇ ਜਾਂ ਕਹਿ ਦਈਏ ਕਿ ਜੋ ਦੇਖ ਰੇਖ ਇਸ ਵਕਤ ਜੋ ਕਰ ਰਹੇ ਨੇ, ਤੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਕਿ ਇਸ ਦੀ ਜਾਂਚ ਹੈ ਜਿਹੜੀ ਕਿ ਉਹ ਹੋਣੀ ਚਾਹੀਦੀ ਹੈ। ਕਹਿੰਦੇ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਵੀਡੀਓ ਹੈ ਜਿਹੜੀ ਕਿ ਉਹ ਵਾਇਰਲ ਕੀਤੀ ਜਾਂਦੀ ਹੈ। ਕਹਿੰਦੇ ਕਿ ਟੋਟਲੀ ਫੇਕ ਆ ਜਿਹੜੀ ਇਹ ਵੀਡੀਓ ਹੈ। ਉੱਤੇ ਹੀ ਪਿੰਡ ਦੇ ਦੂਜੇ ਲੋਕ ਨੇ ਜਿਹੜੇ, ਜਾਂ ਕਹਿ ਦਈਏ ਕਿ ਹੋਰਨਾਂ ਪਿੰਡਾਂ ਦੇ ਲੋਕ ਨੇ, ਉਹ ਇਹਨਾਂ ਦੇ ਵਿਰੁੱਧ ਆ ਕੇ ਸ਼ਿਕਾਇਤ ਵੀ ਦਰਜ ਕਰਾਉਂਦੇ ਨੇ। ਉਹਨਾਂ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਪ੍ਰਾਪਰਟੀ ਹੈ ਜਿਹੜੀ ਕਿ ਉਹ ਡੇਰਾ ਮੁਖੀ shankranand ਦੀ ਹੈ, ਜਿਹੜੇ ਕਿ ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਜੋ ਉਹਨਾਂ ਦੇ ਸਾਥੀ ਨੇ ਇੱਥੇ ਉਹਨਾਂ ਦੀ ਜਾਂਚ ਕੀਤੀ ਜਾਵੇ, ਤੇ ਨਾਲ ਹੀ ਜਿਹੜੇ ਬਾਲ ਘਰ ਦੇ ਬੱਚੇ ਨੇ ਉਹਨਾਂ ਦੀ ਸਰੀਰਕ ਜਾਂਚ ਹੈ ਜਿਹੜੀ ਕਿ ਉਹ ਵੀ ਕੀਤੀ ਜਾਵੇ। ਤੇ ਹੁਣ ਵੇਖਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਤੇ ਕਿਸ ਤਰੀਕੇ ਦੇ ਨਾਲ ਜਾਂਚ ਪੜਤਾਲ ਕੀਤੀ ਜਾਂਦੀ ਹੈ ਤੇ ਕੀ ਸੱਚ ਹੈ ਜਿਹੜਾ ਕਿ ਇਸ ਵੀਡੀਓ ਦਾ ਬਾਹਰ ਆਉਂਦਾ ਹੈ।